ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਵਾਂਗੇ ਪੂਰੀਆਂ ਤੇ ਆਲੂ ਦੀ ਬਹੁਤ ਹੀ ਡਿਲੀਸ਼ੀਅਸ ਸਬਜ਼ੀ। ਬਹੁਤ ਹੀ ਜਲਦੀ ਬਣ ਕੇ ਰੈਡੀ ਹੋ ਜਾਂਦੀਆਂ ਇਹ ਦੋਨੇ ਚੀਜ਼ਾਂ। ਸਭ ਤੋਂ ਪਹਿਲਾਂ ਅਸੀਂ ਇੱਕ ਛੋਟਾ ਜਿਹਾ ਪਿਆਜ਼ ਲਿਆ ਵਾ, ਇਹਨੂੰ ਅਸੀਂ ਬਰੀਕ ਬਰੀਕ ਕੱਟ ਲਿਆ। ਨਾਲ ਹੀ ਅਸੀਂ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਵੀ ਲਿਆ ਵਾ, ਇਹਨੂੰ ਵੀ ਅਸੀਂ ਬਰੀਕ ਚੌਪ ਕਰ ਲਾਂਗੇ। ਸਾਰੀਆਂ ਚੀਜ਼ਾਂ ਤੁਸੀਂ ਪਹਿਲਾਂ ਹੀ ਕਰਕੇ ਰੱਖ ਲੈਣੀਆਂ ਵਾ। ਇੱਧਰ ਮੈਂ ਕੁਝ ਆਲੂ ਲਏ ਸੀ, ਇਹਨਾਂ ਨੂੰ ਆਪਾਂ ਬੋਇਲ ਕਰਕੇ ਛਿੱਲ ਕੇ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਇੱਕ ਮਸਾਲਾ ਤਿਆਰ ਕਰਾਂਗੇ ਜਿਸ ਦੇ ਵਿੱਚ ਹਲਦੀ ਹੈ, ਲਾਲ ਮਿਰਚ ਪਾਊਡਰ ਹੈ ਤੇ ਧਨੀਆ ਪਾਊਡਰ ਹੈ। ਇਹਨੂੰ ਆਪਾਂ ਪਾਣੀ ਦੇ ਵਿੱਚ ਮਿਕਸ ਕਰਕੇ 2-3 ਮਿੰਟ ਲਈ ਰੱਖ ਦਿਆਂਗੇ। ਨਾਲ ਹੀ ਉੱਪਰ ਦੀ ਮੈਂ ਇੱਥੇ ਹੀ ਕਸੂਰੀ ਮੇਥੀ ਵੀ ਇੱਥੇ ਹੀ ਐਡ ਕਰ ਦਿੱਤੀ ਆ। ਇਹਦੇ ਨਾਲ ਸਬਜ਼ੀ ਦੇ ਵਿੱਚ ਟੇਸਟ ਬਹੁਤ ਵਧੀਆ ਹੁੰਦਾ। ਕੜਾਹੀ 'ਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਿਆ, ਤੇਲ ਜਿਵੇਂ ਗਰਮ ਹੋ ਗਿਆ, ਇਹਦੇ 'ਚ ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ, ਇੱਕ ਚਮਚ ਜੀਰਾ ਐਡ ਕਰ ਦਿਆਂਗੇ। ਥੋੜ੍ਹਾ ਜਿਹਾ ਭੁੰਨਿਆ ਇਹਨਾਂ ਨੂੰ ਤੇ ਜਿਹੜਾ ਬਰੀਕ ਕੱਟਿਆ ਹੋਇਆ ਪਿਆਜ਼ ਆ ਉਹ ਐਡ ਕਰ ਦਿਆਂਗੇ। ਇਹ ਸਾਰਾ ਕੰਮ ਅਸੀਂ ਹਾਈ ਫਲੇਮ ਦੇ ਉੱਪਰ ਹੀ ਕਰਨਾ ਵਾ। ਤੇ ਪਿਆਜ਼ ਜਿਵੇਂ ਹੀ ਸਾਡਾ ਜਿਹੜਾ ਇਹ ਉਹ ਹਲਕਾ ਜਿਹਾ ਭੁੰਨਿਆ ਗਿਆ ਤਾਂ ਆਪਾਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਦਿੱਤਾ। ਨਾਲ ਹੀ ਮੈਂ 2-3 ਹਰੀਆਂ ਮਿਰਚਾਂ ਬਰੀਕ ਕੱਟ ਦਿੱਤੀਆਂ ਸੀ, ਇਹ ਵੀ ਅਸੀਂ ਐਡ ਕਰ ਦਿਆਂਗੇ। ਹਰੀ ਮਿਰਚ ਦਾ ਟੇਸਟ ਇਸ ਦੇ ਵਿੱਚ ਬਹੁਤ ਵਧੀਆ ਆਉਂਦਾ, ਕਿਸੇ ਵੀ ਸਬਜ਼ੀ ਦੇ ਵਿੱਚ ਵਧੀਆ ਟੇਸਟ ਆਉਂਦਾ ਹਰੀ ਮਿਰਚ ਦਾ। ਮਿਕਸ ਕਰ ਲਾਂਗੇ। ਜਿਹੜੇ ਅਸੀਂ ਮਸਾਲੇ ਕੌਲੀ ਦੇ ਵਿੱਚ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ ਉਹ ਐਡ ਕਰ ਦਿਆਂਗੇ ਤੇ ਮਿਕਸ ਕਰਾਂਗੇ। ਕਿਉਂਕਿ ਟਮਾਟਰ ਜਲਦੀ ਸੌਫਟ ਹੋ ਜਾਏ ਇਸ ਕਰਕੇ ਇੱਥੇ ਹੀ ਅਸੀਂ ਨਮਕ ਵੀ ਐਡ ਕਰ ਦਿਆਂਗੇ। ਜਿੰਨਾ ਤੁਸੀਂ ਨਮਕ ਸਬਜ਼ੀ 'ਚ ਰੱਖਣਾ ਚਾਹੁੰਦੇ ਹੋ, ਚਮਚ 1.5 ਚਮਚ ਐਡ ਕਰ ਦਿਓ। ਤੇ ਮਸਾਲੇ ਨੂੰ ਅਸੀਂ ਭੁੰਨ ਲੈਣਾ, 2 ਮਿੰਟ ਲੱਗਣੇ ਆ ਤੇ ਸਾਡੇ ਟਮਾਟਰ ਬਿਲਕੁਲ ਸੌਫਟ ਹੋ ਜਾਂਦੇ ਆ। ਜਿਵੇਂ ਹੀ ਸਾਡਾ ਟਮਾਟਰ ਸੌਫਟ ਹੋ ਗਿਆ, ਆਪਾਂ ਇਸ ਦੇ ਵਿੱਚ ਆਲੂ ਜਿਹੜੇ ਬੋਇਲ ਕੀਤੇ ਹੋਏ ਸੀ ਉਹ ਐਡ ਕਰ ਦਿਆਂਗੇ। ਇਹਨਾਂ ਨੂੰ ਮੈਂ ਮੈਸ਼ ਕਰ ਲਿਆ ਵਾ, ਮੈਸ਼ ਕਰਕੇ ਆਪਾਂ ਐਡ ਕਰ ਦਿਆਂਗੇ। ਤੁਸੀਂ ਚਾਹੋ ਤਾਂ ਇਹਨੂੰ ਕੱਟ ਕੇ ਵੀ ਐਡ ਕਰ ਸਕਦੇ ਹੋ, ਪਰ ਮੈਸ਼ ਕੀਤੇ ਹੋਏ ਆਲੂ ਦੀ ਸਬਜ਼ੀ ਜਿਹੜੀ ਆ ਉਹ ਬਹੁਤ ਵਧੀਆ ਲੱਗਦੀ ਹੈ। ਇਹਨੂੰ ਆਪਾਂ ਮਿਕਸ ਕਰਾਂਗੇ ਆਲੂਆਂ ਨੂੰ ਮਸਾਲੇ ਦੇ ਨਾਲ। ਤੇ ਇੱਥੇ ਗੈਸ ਦੀ ਫਲੇਮ ਨੂੰ 2 ਮਿੰਟ ਲਈ ਤੁਸੀਂ ਲੋ ਰੱਖਣਾ ਹੈ, ਅਦਰਵਾਈਜ਼ ਇਹ ਸਾਰੀ ਸਬਜ਼ੀ ਜਿਹੜੀ ਆ ਉਹ ਹਾਈ ਫਲੇਮ ਦੇ ਉੱਪਰ ਕੁੱਕ ਹੋ ਜਾਂਦੀ ਆ। ਇਹਦੇ ਵਿੱਚ ਪਾਣੀ ਐਡ ਕਰ ਦਿਓ ਜਿੰਨੀ ਤੁਹਾਨੂੰ ਰਿਕੁਆਇਰਮੈਂਟ ਆ ਤੇ ਇਹਨੂੰ ਆਪਾਂ 2-3 ਮਿੰਟ ਦੇ ਲਈ ਪਕਾ ਲੈਣਾ ਹੈ। ਸਬਜ਼ੀ ਸਾਡੀ ਬਣ ਕੇ ਰੈਡੀ ਹੋ ਗਈ ਹੈ। ਬਹੁਤ ਹੀ ਜਲਦੀ ਸਬਜ਼ੀ ਇਹ ਬਣ ਜਾਂਦੀ ਹੈ, ਪਰ ਇਹ ਬਹੁਤ ਡਿਲੀਸ਼ੀਅਸ ਵੀ ਬਣਦੀ। ਉੱਪਰ ਦੀ ਆਪਾਂ 1 ਚਮਚ ਦੇ ਕਰੀਬ ਗਰਮ ਮਸਾਲਾ ਐਡ ਕਰ ਦਿੱਤਾ ਵਾ, ਆਪਸ਼ਨਲ ਹੈਗਾ ਵਾ, ਬਿਨਾਂ ਮਸਾਲੇ ਦੇ ਵੀ ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਉੱਪਰ ਦੀ ਮੈਂ 1 ਚਮਚ ਦੇ ਕਰੀਬ ਦੇਸੀ ਘਿਓ ਵੀ ਐਡ ਕਰ ਦਿੱਤਾ ਵਾ, ਇਸ ਦੇ ਨਾਲ ਟੇਸਟ ਸਬਜ਼ੀ ਦਾ ਬਹੁਤ ਵਧੀਆ ਆਉਂਦਾ। ਤੇ ਨਾਲ ਹੀ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦਿਆਂਗੇ ਜੀ। ਇਹ ਵੀ ਆਪਸ਼ਨਲ ਹੈ, ਜੇ ਤੁਸੀਂ ਨਹੀਂ ਵੀ ਐਡ ਕਰੋਗੇ ਤਾਂ ਵੀ ਸਬਜ਼ੀ ਦਾ ਟੇਸਟ ਵਧੀਆ ਆਉਂਦਾ। ਅੱਜ ਕੱਲ੍ਹ ਮਿਲ ਜਾਂਦਾ ਹਜੇ ਤਾਂ ਤੁਸੀਂ ਇਸ ਨੂੰ ਐਡ ਕਰ ਸਕਦੇ ਹੋ। ਇਸ ਤਰ੍ਹਾਂ ਸਾਡੀ ਇਹ ਆਲੂ ਦੀ ਡਿਲੀਸ਼ੀਅਸ ਜੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਵੈਸੇ ਤੁਸੀਂ ਇਸ ਸਬਜ਼ੀ ਨੂੰ ਨਾਰਮਲ ਡੇਜ਼ ਦੇ ਵਿੱਚ, ਜਾਣੀ ਦੀ ਵੈਸੇ ਰੋਟੀ ਦੇ ਨਾਲ, ਪਰੌਂਠੇ ਨਾਲ ਬਣਾ ਕੇ ਖਾਓ ਤਾਂ ਵੀ ਟੇਸਟੀ ਲੱਗਦੀ ਹੈ। ਇੱਧਰ ਆਪਾਂ ਜੀ ਇੱਕ ਭਾਂਡੇ ਦੇ ਵਿੱਚ ਅੱਧੀ ਕੌਲੀ ਦੇ ਕਰੀਬ ਸੂਜੀ ਜਿਹੜੀ ਆ ਉਹ ਐਡ ਕੀਤੀ। ਸੂਜੀ ਕੋਈ ਵੀ ਹੋਵੇ, ਮੋਟੀ ਵਾਲੀ, ਬਰੀਕ ਵਾਲੀ ਲੈ ਲੈਣੀ ਹੈ। ਜਿੰਨੀ ਸੂਜੀ ਦੀ ਮਾਤਰਾ ਉਸ ਤੋਂ ਥੋੜਾ ਜਿਹਾ ਘੱਟ ਗਰਮ ਪਾਣੀ ਲਵਾਂਗੇ, ਥੋੜਾ ਜਿਹਾ ਘੱਟ ਲੈਣਾ। ਜਿਵੇਂ ਜੇ ਕੌਲੀ ਇੱਕ ਤੁਸੀਂ ਸੂਜੀ ਦੀ ਲਈ ਹੈ ਤਾਂ ਪੌਣੀ ਕੌਲੀ ਤੁਸੀਂ ਇਸ ਦੇ ਵਿੱਚ ਪਾਣੀ ਦੀ ਐਡ ਕਰ ਦੇਣੀ। ਪਾਣੀ ਅਸੀਂ ਇੱਕਦਮ ਨਹੀਂ ਪਾਉਣਾ ਸਾਰਾ, ਥੋੜਾ ਥੋੜਾ ਕਰਕੇ ਤੁਸੀਂ ਪਾਣੀ ਐਡ ਕਰਿਓ, ਕਿਉਂਕਿ ਜੇਕਰ ਤੁਹਾਨੂੰ ਲੱਗੇ ਕਿ ਪਾਣੀ ਦੀ ਕੁਆਂਟੀਟੀ ਜ਼ਿਆਦਾ ਹੈ ਤਾਂ ਤੁਸੀਂ ਉਹਨੂੰ ਘੱਟ ਕਰ ਸਕਦੇ ਹੋ। ਯਾਨੀ ਜੇ ਜ਼ਿਆਦਾ ਪਾਣੀ ਐਡ ਹੋ ਗਿਆ ਤਾਂ ਤੁਹਾਨੂੰ ਸੂਜੀ ਹੋਰ ਐਡ ਕਰਨੀ ਪਏਗੀ। ਇਹਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਫਿਰ ਇਹਨੂੰ ਆਪਾਂ 10 ਤੋਂ 15 ਮਿੰਟ ਲਈ ਰੈਸਟ ਲਈ ਰੱਖ ਦਿਆਂਗੇ। ਇੱਧਰ ਜਿਹੜੇ ਆਲੂ ਆਪਾਂ ਬੋਇਲ ਕੀਤੇ ਸੀ ਸਬਜ਼ੀ ਦੇ ਵਿੱਚੋਂ ਹੀ ਦੋ ਆਲੂ ਮੈਂ ਅਲੱਗ ਤੋਂ ਰੱਖ ਲਏ ਆ ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਜਿੰਨੀ ਸੂਜੀ ਦੀ ਕੁਆਂਟੀਟੀ ਆ, ਆਲੂ ਜਿਹੜੇ ਆ ਉਹ ਕੱਦੂਕਸ ਕਰਨ ਦੇ ਬਾਅਦ ਜਾਂ ਮੈਸ਼ ਕਰਨ ਦੇ ਬਾਅਦ ਆਲੂ ਦੀ ਕੁਆਂਟੀਟੀ ਉਨੀ ਹੀ ਹੋਵੇ ਤਾਂ ਬਹੁਤ ਵਧੀਆ ਟੇਸਟ ਆਏਗਾ। ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਿਆ ਜੀ। ਹੁਣ ਆਪਾਂ ਇਹਦੇ 'ਚ ਕੁਝ ਮਸਾਲੇ ਜਿਹੜੇ ਆ ਉਹ ਐਡ ਕਰ ਦਿਆਂਗੇ, ਜਿਸ ਦੇ ਵਿੱਚ ਲਾਲ ਮਿਰਚ ਪਾਊਡਰ ਹੈ, ਹਲਦੀ ਪਾਊਡਰ ਹੈ ਥੋੜਾ ਜਿਹਾ ਤੇ ਧਨੀਆ ਪਾਊਡਰ ਐਡ ਕੀਤਾ ਵਾ। ਉੱਪਰ ਦੀ ਆਪਾਂ ਚਿਲੀ ਫਲੇਕਸ ਵੀ ਐਡ ਕਰ ਦਿੱਤੇ ਆ। ਚਿਲੀ ਫਲੇਕਸ ਇਹਦੇ ਵਿੱਚ ਬਹੁਤ ਵਧੀਆ ਲੱਗਦੇ ਵੀ ਆ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਵਾ। ਧਨੀਆ ਐਡ ਕੀਤਾ ਵਾ, ਜਿਹੜਾ ਸਬਜ਼ੀ 'ਚ ਐਡ ਕੀਤਾ ਸੀ ਉਹ 'ਚੋਂ ਹੀ ਥੋੜਾ ਜਿਹਾ ਧਨੀਆ ਆਪਾਂ ਰੱਖ ਲਿਆ। ਤੇ ਇੱਧਰ ਸੂਜੀ ਜਿਹੜੀ ਆ ਕਮ ਸੇ ਕਮ 20 ਮਿੰਟ ਹੋ ਗਏ ਇਹਨੂੰ ਪਈ ਨੂੰ ਤੇ ਇਹਨੇ ਸਾਰਾ ਪਾਣੀ ਅਬਜ਼ੌਰਬ ਕਰ ਲਿਆ। ਤੁਸੀਂ ਦੇਖ ਸਕਦੇ ਹੋ ਡਰਾਈ ਟਾਈਪ ਜੀ ਲੱਗਣ ਲੱਗ ਗਈ ਆ, ਪਰ ਇਸ ਦੇ ਵਿੱਚ ਹੋਰ ਪਾਣੀ ਐਡ ਨਹੀਂ ਕਰਨਾ। ਜਿੰਨੀ ਸੂਜੀ ਲਈ ਉਨਾ ਹੀ ਅਸੀਂ ਕਣਕ ਦਾ ਆਟਾ ਲਿਆ ਹੈ ਜੀ, ਇਹਨੂੰ ਵੀ ਅਸੀਂ ਇਹਦੇ ਵਿੱਚ ਹੀ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਟਾ ਗੁੰਨ ਲਵਾਂਗੇ। ਤੇ ਇਹਦੇ ਵਿੱਚ ਹੋਰ ਪਾਣੀ ਬਿਲਕੁਲ ਐਡ ਨਹੀਂ ਕਰਨਾਗਾ ਤੁਸੀਂ, ਕਿਉਂਕਿ ਇਸ ਦੇ ਵਿੱਚ ਆਲੂਆਂ ਦੇ ਵਿੱਚ ਵੀ ਕਾਫੀ ਸਾਰਾ ਮੋਇਸਚਰ ਹੁੰਦਾ, ਸੂਜੀ ਦੇ ਵਿੱਚ ਵੀ ਪਾਣੀ ਆ, ਤੇ ਉਸੇ ਦੇ ਨਾਲ ਹੀ ਅਸੀਂ ਇਸ ਆਟੇ ਨੂੰ ਜਿਹੜਾ ਹੈ ਉਹ ਗੁੰਨ ਲਵਾਂਗੇ। ਇਹ ਆਟਾ ਬੜੀ ਜਲਦੀ ਗੁੰਨ ਕੇ ਰੈਡੀ ਹੋ ਜਾਂਦਾ, ਯਾਨੀ ਕਿ ਇਸ ਨੂੰ ਬਹੁਤ ਜ਼ਿਆਦਾ ਤੁਹਾਨੂੰ ਮਸਲਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਬਸ 2 ਮਿੰਟ ਦੇ ਵਿੱਚ ਹੀ ਇਹ ਆਟਾ ਸਾਡਾ ਗੁੰਨਿਆ ਜਾਂਦਾ। ਤੇ ਇਹਦੇ ਵਿੱਚ ਅਸੀਂ ਆਟੇ ਨੂੰ ਹੁਣ ਰੈਸਟ ਤੇ ਨਹੀਂ ਰੱਖਣਾ, ਨਾਲ ਦੀ ਨਾਲ ਹੀ ਤੁਸੀਂ ਇਹਦੀਆਂ ਪੂਰੀਆਂ ਜਿਹੜੀਆਂ ਏ ਉਹ ਬਣਾ ਸਕਦੇ ਹੋ। ਜੇਕਰ ਤੁਸੀਂ ਇਹਨੂੰ ਰੈਸਟ ਤੇ ਰੱਖੋਗੇ ਜ਼ਿਆਦਾ ਟਾਈਮ ਤਾਂ ਆਟਾ ਜਿਹੜਾ ਹੈ ਉਹ ਕਾਲਾ ਹੋਣਾ ਵੀ ਸ਼ੁਰੂ ਹੋ ਜਾਂਦਾ। ਤੇ ਉੱਪਰ ਦੀ ਆਪਾਂ ਥੋੜਾ ਜਿਹਾ ਘਿਓ ਜਾਂ ਤੇਲ ਜਿਹੜਾ ਹੈ ਉਹ ਲਗਾ ਦਿਆਂਗੇ ਹੱਥਾਂ ਨੂੰ ਲਗਾ ਕੇ। ਇਸ ਤਰ੍ਹਾਂ ਕੀ ਹੁੰਦਾ ਕਿ ਸਾਡਾ ਆਟਾ ਜਿਹੜਾ ਹੈ ਉਹ ਥੋੜੇ ਦੇਰ ਪਿਆ ਵੀ ਰਵੇ ਤਾਂ ਉਹ ਡਰਾਈ ਨਹੀਂ ਹੁੰਦਾ ਉੱਪਰੋਂ। ਤੇ ਆਟਾ ਸਾਡਾ ਗੁੰਨਿਆ ਗਿਆ ਜੀ। ਹੁਣ ਅਸੀਂ ਨਾਲ ਦੀ ਨਾਲ ਹੀ ਇਹਦੀਆਂ ਪੂਰੀਆਂ ਜਿਹੜੀਆਂ ਏ ਉਹ ਬਣਾ ਲਵਾਂਗੇ। ਨਾ ਤਾਂ ਬਹੁਤ ਜ਼ਿਆਦਾ ਪਤਲਾ ਹੈ, ਨਾ ਹੀ ਬਹੁਤ ਜ਼ਿਆਦਾ ਹਾਰਡ ਹੈ। ਤੇ ਇਹਨੂੰ ਪੂਰੀਆਂ ਨੂੰ ਬਣਾਉਣ ਦੇ ਲਈ ਅਸੀਂ ਸੁੱਕੇ ਆਟੇ ਦੀ ਵਰਤੋਂ ਕਰਾਂਗੇ। ਪਹਿਲਾਂ ਅਸੀਂ ਥੋੜਾ ਜਿਹਾ ਸੁੱਕਾ ਆਟਾ ਲਗਾਵਾਂਗੇ, ਜਿਵੇਂ ਅਸੀਂ ਰੋਟੀ ਬਣਾਉਂਦੇ ਆ, ਉਸ ਤੋਂ ਬਾਅਦ ਇਹਨੂੰ ਵੇਲ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਤੇਲ ਲਗਾ ਕੇ ਵੀ ਬਣਾ ਸਕਦੇ ਹੋ, ਪਰ ਇਸ ਤਰ੍ਹਾਂ ਸੁੱਕੇ ਆਟੇ ਦੇ ਨਾਲ ਬੜੀ ਈਜ਼ੀਲੀ ਬਣ ਜਾਂਦੀ ਆ। ਮੈਨੂੰ ਤਾਂ ਸੁੱਕੇ ਆਟੇ ਦੇ ਨਾਲ ਹੀ ਬਣਾਉਣੀਆਂ ਜ਼ਿਆਦਾ ਈਜ਼ੀ ਲੱਗਦੀਆਂ ਵਾ। ਤੇ ਫਿਰ ਇਸ ਤਰ੍ਹਾਂ ਇਹਨੂੰ ਵੇਲ ਲਿਆ ਤੇ ਇਹਨੂੰ ਤੁਸੀਂ ਨਾ ਤਾਂ ਬਹੁਤ ਜ਼ਿਆਦਾ ਮੋਟਾ ਰੱਖਣਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਇਹਨੂੰ ਪਤਲਾ ਰੱਖਣਾ ਵਾ। ਇਸ ਤਰ੍ਹਾਂ ਬੇਲ ਲਿਆ, ਫਿਰ ਆਪਾਂ ਗਰਮ ਗਰਮ ਤੇਲ ਦੇ ਵਿੱਚ ਇਹਨੂੰ ਫਰਾਈ ਕਰ ਲਵਾਂਗੇ। ਤੇਲ ਪੂਰਾ ਗਰਮ ਹੋਣਾ ਚਾਹੀਦਾ ਵਾ। ਜੇਕਰ ਤੇਲ ਠੰਡਾ ਹੋਇਆ ਤਾਂ ਤੁਹਾਡੀ ਪੂਰੀ ਜਿਹੜੀ ਆ ਉਹ ਫੁੱਲੇਗੀ ਨਹੀਂ। ਸਾਰੀਆਂ ਪੂਰੀਆਂ ਇਸ ਤਰ੍ਹਾਂ ਫੁੱਲ ਕੇ ਮਿੰਟੋ ਮਿੰਟੀ ਬਣ ਕੇ ਰੈਡੀ ਹੋ ਜਾਂਦੀਆਂ। ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਸਰਵ ਕਰ ਸਕਦੇ ਹਾਂ। ਕੁਝ ਵੀ ਆਪਾਂ ਇਹਨਾਂ ਦੇ ਵਿੱਚ ਨਾ ਬੇਕਿੰਗ ਸੋਡਾ ਨਾ ਕੁਝ ਹੋਰ ਕੁਝ ਵੀ ਐਡ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਤੁਹਾਡੀਆਂ ਪੂਰੀਆਂ ਜਿਹੜੀਆਂ ਹੈ ਉਹ ਬਹੁਤ ਹੀ ਟੇਸਟੀ ਬਣ ਜਾਂਦੀਆਂ। ਤੇ ਇਹਨਾਂ ਨੂੰ ਆਪਾਂ ਸਰਵ ਕਰ ਲਿਆ ਜੀ। ਆਲੂ ਦੀ ਸਬਜ਼ੀ ਆ, ਨਾਲ ਆਪਾਂ ਪਿਆਜ਼ ਕੱਟ ਲਿਆ ਤੇ ਬਹੁਤ ਹੀ ਡਿਲੀਸ਼ੀਅਸ ਫੁੱਲੀਆਂ ਫੁੱਲੀਆਂ ਸੂਜੀ ਦੀਆਂ ਇਹ ਪੂਰੀਆਂ ਤੇ ਨਾਲ ਦਹੀਂ ਸਰਵ ਕੀਤਾ ਵਾ। ਬੜੀ ਜਲਦੀ ਇਹ ਚੀਜ਼ਾਂ ਬਣ ਕੇ ਰੈਡੀ ਹੋ ਜਾਂਦੀਆਂ ਵਾ। ਤੁਸੀਂ ਵੀ ਇਸ ਨੂੰ ਘਰ ਦੇ ਵਿੱਚ ਟਰਾਈ ਜ਼ਰੂਰ ਕਰਨਾ। ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਬੇਹੱਦ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।